ਨੌਜਵਾਨ ਵੀਰ, ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਛੋਟੇ ਛੋਟੇ ਬੱਚੇ, ਸਾਡੇ ਸਰਪੰਚ ਜਗਦੇਵ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ ਤੇ ਹੋਰ ਵੀ ਸਾਡੇ ਵੱਖ-ਵੱਖ ਪਿੰਡਾਂ ਤੋਂ ਨੁਮਾਇੰਦੇ ਬਿੱਟੂ ਜੀ ਤੇ ਹੋਰ ਸਾਡੇ ਸਾਰੇ ਸਾਥੀ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਨੂੰ ਪਤਾ ਹੀ ਆ ਜਿਹੜਾ ਆਪਾਂ ਇਹ ਪਿੰਡ ਦੇ ਵਿੱਚ ਇਕੱਠ ਰੱਖਿਆ, ਜਿਹੜੀ ਮੁਹਿੰਮ ਅੱਜ ਤੋਂ 2.5 ਮਹੀਨੇ ਪਹਿਲਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਈ ਆ, ਉਹਦੇ ਤਹਿਤ ਅਸੀਂ ਪਿੰਡਾਂ ਦੇ ਵਿੱਚ ਸਾਡੇ ਸਾਰੇ ਸਰਪੰਚ ਸਾਹਿਬਾਨਾਂ ਨੇ ਗ੍ਰਾਮ ਸਭਾ ਦੇ ਇਜਲਾਸ ਸੱਦ ਸੱਦ ਕੇ ਮਤੇ ਪਾਏ ਆ। ਉਹਨਾਂ ਮਤਿਆਂ ਦੇ ਵਿੱਚ ਜਿਹੜੇ ਕੋਈ ਸਮਗਲਰ ਆ, ਜਿਹੜੇ ਹੈਰੋਇਨ, ਸਮੈਕ, ਚਿੱਟਾ ਵੇਚਦੇ ਆ, ਨਸ਼ੇ ਵੇਚਦੇ ਆ, ਉਹਨਾਂ ਦੇ ਉਲਟ ਤੇ ਜਿਹੜੇ ਉਹਨਾਂ ਲੋਕਾਂ ਦੀਆਂ ਜ਼ਮਾਨਤਾਂ ਕਰਾਉਂਦੇ ਆ, ਪਿੰਡਾਂ 'ਚ ਆਪਦੀਆਂ ਜ਼ਮੀਨਾਂ ਦੇ ਨੰਬਰ ਲਵਾ ਕੇ, ਜਾਂ ਕੋਈ ਨੰਬਰਦਾਰ ਗਵਾਹੀ ਪਾਉਂਦਾ, ਜਾਂ ਕੋਈ ਸਾਬਕਾ ਸਰਪੰਚ ਜਾਂ ਸਾਬਕਾ ਮੈਂਬਰ ਉਹਨਾਂ ਦੀ ਗਵਾਹੀ ਪਾਉਂਦਾ, ਉਹਨਾਂ ਲੋਕਾਂ ਦਾ ਵੀ ਬਾਈਕਾਟ ਕੀਤਾ ਜਾਊਗਾ ਜਿਹੜੇ ਇਹਨਾਂ ਦੇ ਪਿੱਛੇ ਜ਼ਮਾਨਤਾਂ ਕਰਾਉਣਗੇ। ਇਹ ਸਾਡੇ ਸਰਪੰਚਾਂ ਨੇ 113 ਦੀਆਂ 113 ਪੰਚਾਇਤਾਂ 'ਚ ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਮਤੇ ਪਾਏ ਆ। ਉਹਨਾਂ ਗ੍ਰਾਮ ਸਭਾ ਦੇ ਇਜਲਾਸਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ, ਵੋਟਰ, ਸਪੋਰਟਰ ਤੇ ਆਏ ਆਏ, ਅਕਾਲੀ, ਕਾਂਗਰਸੀ, ਬੀਜੇਪੀ ਦੇ ਵੀ ਜਿਹੜੇ ਵਰਕਰ, ਵੋਟਰ, ਸਪੋਰਟਰ, ਸਾਰਿਆਂ ਨੇ ਹਾਮੀ ਭਰੀ ਵੀ ਕੋਈ ਤੇ ਸਰਕਾਰ ਉੱਠੀ ਜਿਹਨੇ ਨਸ਼ਿਆਂ ਦੇ ਵਿਰੁੱਧ, ਸਮਗਲਰਾਂ ਦੇ ਵਿਰੁੱਧ ਐਡਾ ਵੱਡਾ ਸਟੈਪ ਲਿਆ। ਸਭ ਤੋਂ ਮੇਨ ਗੱਲ, ਉਹ ਤੋਂ ਲੋਕ ਬੜੇ ਖੁਸ਼ ਹੋਏ, ਲੋਕਾਂ ਨੇ ਹਾਮੀ ਭਰੀ ਵੀ ਇਹ ਸਰਕਾਰ bhagwant mann ਕੁਝ ਨਾ ਕੁਝ ਕਰਕੇ ਵਿਖਾਊਗਾ। ਜਿਹੜੇ ਸਮਗਲਰਾਂ ਦੇ ਘਰ, ਜਿਨ੍ਹਾਂ ਸਮਗਲਰਾਂ ਤੇ 5-5 ਪਰਚੇ, 10-10 ਪਰਚੇ, 15-15 ਪਰਚੇ, ਉਹਨਾਂ ਦੇ ਘਰ ਜੇਸੀਬੀ ਮਸ਼ੀਨਾਂ ਨਾਲ ਢਾਉਣੇ ਸ਼ੁਰੂ ਕੀਤੇ। ਪਹਿਲਾਂ ਤਾਂ ਮੈਨੂੰ ਇਹ ਦੱਸਣ ਮੇਰੇ ਭਰਾ, ਮੇਰੀਆਂ ਭੈਣਾਂ, ਜਿਹੜੇ ਸਮਗਲਰਾਂ ਦੇ ਘਰ ਢਹਿੰਦੇ ਪਏ, ਇਹ ਢਹਿਣੇ ਚਾਹੀਦੇ ਕਿ ਨਹੀਂ ਢਹਿਣੇ ਚਾਹੀਦੇ? ਭੈਣਾਂ ਨਹੀਂ ਬੋਲੀਆਂ। ਢਹਿਣੇ ਚਾਹੀਦੇ ਕਿ ਨਹੀਂ? ਹੱਥ ਖੜੇ ਕਰਕੇ ਦੱਸ ਦਿਓ। ਢਹਿਣੇ ਚਾਹੀਦੇ ਆ। ਜਿਹੜਾ ਬੰਦਾ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾ ਕੇ, ਚਿੱਟੇ ਤੇ ਲਾ ਕੇ ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਕਮਾਉਂਦਾ ਜਾਂ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾਉਂਦਾ, ਉਹਦਾ ਘਰ ਢਹਿਣਾ ਚਾਹੀਦਾ, ਘਰ ਉਹਦਾ ਵੀ ਨਹੀਂ ਵਸਣਾ ਚਾਹੀਦਾ ਜਿਹੜਾ ਕਿਸੇ ਦਾ ਘਰ ਉਜਾੜਦਾ। ਜਿਹਨੇ ਕਿਸੇ ਦਾ ਘਰ ਉਜਾੜਨਾ, ਪਰਮਾਤਮਾ ਨੇ ਉਹਦਾ ਘਰ ਵੀ ਨਹੀਂ ਵਸਣ ਦੇਣਾ। ਇਹ ਤੇ ਇਹਨਾਂ ਸਮਗਲਰਾਂ ਨੂੰ ਵਹਿਮ ਆ ਵੀ ਖਰੇ ਅਸੀਂ ਇਸ ਤਰ੍ਹਾਂ ਪੈਸੇ ਕਮਾ ਲਾਂਗੇ, ਪਤਾ ਨਹੀਂ ਕਿੱਡੀ ਕੁ ਕੋਠੀ ਪੈ ਜੂ, ਪਤਾ ਨਹੀਂ ਕਿੰਨੀ ਕੁ ਜਾਇਦਾਦ ਬਣ ਜੂ। ਜਿਹਨੇ ਕਿਸੇ ਦੇ ਪੁੱਤ ਨੂੰ ਮਾਰ ਕੇ ਜਾਂ ਕਿਸੇ ਦੇ ਪੁੱਤ ਨੂੰ ਚਿੱਟੇ ਤੇ ਲਾ ਕੇ ਪੈਸੇ ਕਮਾਏ ਆ, ਘਰ ਉਹਦਾ ਵੀ ਗਰਕ ਹੋਇਆ। ਉਹਦੇ ਮੁੰਡੇ ਨੇ ਵੀ ਨਸ਼ੇ ਤੇ ਲੱਗਣਾ ਤੇ ਉਹਦੇ ਮੁੰਡੇ ਦੀ ਵੀ ਕੋਈ ਜ਼ਿਆਦੀ ਉਮਰ ਨਹੀਂ ਹੋਣੀ। ਉਹਦੇ ਮੁੰਡੇ ਨੇ ਵੀ ਛੇਤੀ ਰੱਬ ਕੋਲ ਚਲ ਜਾਣਾ, ਜਿਹਨੇ ਕਿਸੇ ਦੇ ਪੁੱਤ ਨੂੰ ਮਾਰਨਾ। ਵੇਖੋ, ਜਦੋਂ ਅਸੀਂ ਪਿੰਡਾਂ ਦੇ ਵਿੱਚ 2022 ਤੋਂ ਪਹਿਲਾਂ ਚੋਣ ਪ੍ਰਚਾਰ ਕਰਨ ਆਉਣਾ। ਸਾਨੂੰ ਕਈ ਵਾਰ ਨਾ ਪ੍ਰਚਾਰ ਕਰਦੇ ਆ, ਜਦੋਂ ਅਸੀਂ ਬਿਜਲੀ ਦੇ ਬਿੱਲ ਸਾੜਨੇ, ਵੀ ਭੈਣਾਂ ਨੂੰ ਕਹਿਣਾ ਅਸੀਂ ਬਿਜਲੀ ਮਾਫ ਕਰਾਂਗੇ, ਪੁਰਾਣੇ ਬਿੱਲ ਮਾਫ ਕਰਾਂਗੇ, ਅਸੀਂ ਬੱਚਿਆਂ ਦੀ ਸਿੱਖਿਆ ਫ੍ਰੀ ਕਰਾਂਗੇ, ਅਸੀਂ ਲੋਕਾਂ ਨੂੰ ਸਹੂਲਤਾਂ ਵੱਧ ਤੋਂ ਵੱਧ ਦੇਵਾਂਗੇ। ਤੇ ਭੈਣਾਂ ਨੇ ਸਾਨੂੰ ਇਹੋ ਕਹਿਣਾ, ਨਾ ਸਾਨੂੰ ਕਣਕ ਦਾਲ ਚਾਹੀਦੀ ਹੈ, ਨਾ ਸਾਨੂੰ 1000 ਰੁਪਈਆ ਚਾਹੀਦਾ, ਨਾ ਸਾਨੂੰ ਕੋਈ ਬਿਜਲੀ ਫ੍ਰੀ ਚਾਹੀਦੀ ਆ, ਤੁਸੀਂ ਆ ਚਿੱਟਾ ਬੰਦ ਕਰਾ ਦਿਓ, ਸਾਡੇ ਪੁੱਤ ਜਿਉਂਦੇ ਰਹਿ ਜਾਣਗੇ, ਅਸੀਂ ਦਿਹਾੜੀ ਧੱਪਾ ਕਰਕੇ, ਮਜ਼ਦੂਰੀ ਕਰਕੇ, ਅਸੀਂ ਆਪਦੀ ਕੋਈ ਵਾਹੀ ਜੋਤੀ ਕਰਕੇ ਆਪਦੇ ਪਰਿਵਾਰ ਪਾਲ ਲਾਂਗੇ, ਅਸੀਂ ਆਪਦਾ ਘਰ ਆਪੇ ਚਲਾ ਲਾਂਗੇ, ਚਿੱਟਾ ਬੰਦ ਕਰ ਦਿਓ। ਐਵੇਂ ਕਹਿੰਦੀਆਂ ਰਹੀਆਂ ਨਾ ਭੈਣਾਂ। ਭੈਣਾਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕੋ ਤਹੱਈਆ ਕੀਤਾ ਵੀ ਇਹ ਚਿੱਟੇ ਦਾ ਜ਼ਹਿਰ ਬੰਦ ਕਰਨਾ, ਤੇ ਉਹਦੇ ਤੇ ਸਰਕਾਰ ਪਿਛਲੇ 3 ਸਾਲਾਂ ਤੋਂ ਕੰਮ ਵੀ ਕਰਦੀ ਪਈ ਆ। 3 ਸਾਲਾਂ ਤੋਂ ਸਾਡਾ ਨਾ ਕੋਈ ਸਰਪੰਚ, ਨਾ ਕੋਈ ਸਾਡਾ ਚੇਅਰਮੈਨ, ਨਾ ਕੋਈ ਸਾਡਾ ਮੋਹਤਬਰ, ਨਾ ਕੋਈ ਸਾਡਾ ਐਮਐਲਏ, ਨਾ ਕੋਈ ਮੰਤਰੀ, ਕਿਸੇ ਨੇ ਕਿਸੇ ਐਸਐਚਓ ਨੂੰ, ਡੀਐਸਪੀ ਨੂੰ, ਐਸਐਸਪੀ ਨੂੰ, ਕਿਸੇ ਨੂੰ ਫੋਨ ਨਹੀਂ ਕੀਤਾ ਵੀ ਆ ਸਮਗਲਰ ਨੂੰ ਛੱਡ ਦਿਓ। ਹਾਂ, ਇਹ ਭਾਵੇਂ ਫੋਨ ਕੀਤਾ ਹੋਵੇ ਵੀ ਆ ਸਾਡੇ ਪਿੰਡ ਚਿੱਟੇ ਦਾ ਸਮਗਲਰ ਆ, ਤਸਕਰ ਆ, ਇਹਨੂੰ ਫੜ ਕੇ ਅੰਦਰ ਦਿਓ ਤੇ ਸਖਤ ਤੋਂ ਸਖਤ ਕਾਰਵਾਈ ਕਰੋ। ਤੇ ਸਾਧ ਸੰਗਤ, ਸਭ ਤੋਂ ਮੇਨ ਤੇ ਪਹਿਲੀ ਗੱਲ, ਜੇ ਵੇਖੋ ਸਾਡੇ ਪੁੱਤ ਜਿਉਂਦੇ ਰਹਿਣਗੇ, ਸਾਡੇ ਪੁੱਤ ਜਵਾਨੀਆਂ ਮਾਣਨਗੇ, ਸਾਡੀ ਨੌਜਵਾਨੀ ਤਗੜੀ ਹੋਊਗੀ, ਤੇ ਹਰ ਪਾਰਟੀ, ਕਾਂਗਰਸ, ਅਕਾਲੀ, ਬੀਜੇਪੀ ਵਾਲੇ, ਆਮ ਵਾਲੇ, ਉਹ ਸਾਰੇ ਇਲੈਕਸ਼ਨਾਂ ਵੀ ਲੜ ਲੈਣਗੇ, ਸਾਰੇ ਕੰਮ ਹੋ ਜਾਣਗੇ। ਤੇ ਇਹਦੇ 'ਚ ਸਾਨੂੰ ਮੇਨ ਲੋੜ ਆ ਤੁਹਾਡੇ ਸਹਿਯੋਗ ਦੀ, ਮੇਰੇ ਭਰਾਵਾਂ ਦੀ, ਬਜ਼ੁਰਗਾਂ ਦੀ, ਮੇਰੀਆਂ ਮਾਵਾਂ ਦੀ, ਭੈਣਾਂ ਦੀ। ਕਿਉਂ ਲੋੜ ਆ? ਕਿਉਂਕਿ ਜਦੋਂ ਕੋਈ ਸਮਗਲਰ ਫੜਿਆ ਜਾਂਦਾ, ਮੈਨੂੰ ਪਤਾ ਸਾਡੇ ਵਾਲਾ ਨਹੀਂ ਕੋਈ ਵੀ ਪਿੱਛੇ ਜਾਂਦਾ, ਸਾਡਾ ਵੋਟਰ ਸਪੋਰਟਰ ਕੋਈ ਨਹੀਂ ਜਾਂਦਾ। ਜਿਹੜੇ ਚੰਗੇ ਲੋਕ ਨੇ ਉਹ ਸਮਗਲਰਾਂ ਦੇ ਪਿੱਛੇ ਨਹੀਂ ਜਾਂਦੇ, ਪਰ ਜਿਹੜੇ ਰਵਾਇਤੀ ਪਾਰਟੀਆਂ ਦੇ, ਅਕਾਲੀ ਦਲ, ਕਾਂਗਰਸ ਦੇ ਪੁਰਾਣੇ ਕੋਈ ਸਾਬਕਾ ਸਰਪੰਚ, ਸਾਬਕਾ ਮੈਂਬਰ ਜਾਂ ਕੋਈ ਸਾਬਕਾ ਇਹਨਾਂ ਦੇ ਹੋਰ ਨੁਮਾਇੰਦੇ ਆ, ਉਹ ਜਿਹੜੇ ਸਮਗਲਰ ਉਹਨਾਂ ਦੇ ਪਿੱਛੇ ਥਾਣਿਆਂ 'ਚ ਉਹਨਾਂ ਨੂੰ ਛਡਾਉਣ ਵੀ ਜਾਂਦੇ ਆ, ਛਡਾਉਣ ਵੀ ਜਾਂਦੇ। ਜਦੋਂ ਪਰਚੇ ਹੋ ਜਾਂਦੇ ਆ, ਉਹਨਾਂ ਦੀਆਂ ਜ਼ਮਾਨਤਾਂ ਕਰਾਉਣ ਲਈ ਮੁੜ ਕੇ ਕਚਹਿਰੀਆਂ 'ਚ ਵੀ ਜਾਂਦੇ ਆ। ਤੇ ਸਾਧ ਸੰਗਤ, ਮੈਂ ਇਹ ਬੇਨਤੀ ਕਰੂੰਗਾ, ਤੁਸੀਂ ਸਾਰੇ ਇੱਕ ਮੁੱਠ ਹੋ ਕੇ ਇਹ ਪਹਿਲਾਂ ਤੇ ਇਹ ਤਹੱਈਆ ਕਰੋ ਵੀ ਜਿਹੜੇ ਸਮਗਲਰ ਆ ਉਹਨਾਂ ਨੂੰ ਆਪਾਂ ਕਿਸੇ ਨੇ ਆਪਦੇ ਵਿਆਹ ਸ਼ਾਦੀ ਤੇ, ਜਨਮ ਮੌਤ ਤੇ, ਆਪਦੇ ਘਰੇ ਕੋਈ ਅਖੰਡ ਪਾਠ ਸਾਹਿਬ ਆ, ਕੋਈ ਖੁਸ਼ੀ ਦਾ ਪ੍ਰੋਗਰਾਮ ਆ, ਉਹਨਾਂ ਸਮਗਲਰਾਂ ਨੂੰ ਨਹੀਂ ਸੱਦਣਾ। ਤੇ ਜੇ ਕੋਈ ਉਹਨਾਂ ਸਮਗਲਰਾਂ ਦੀ ਜ਼ਮਾਨਤ ਵੀ ਦਿੰਦਾ ਆ, ਉਹਦਾ ਵੀ ਤੁਸੀਂ ਮਤਾ ਪਾਓ, ਸਾਰੇ ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਦੁਬਾਰਾ ਤੋਂ ਫੇਰ ਸਾਰੇ ਤਹੱਈਆ ਕਰ ਲਓ ਵੀ ਜਿਹੜਾ ਸਮਗਲਰ ਦੀ ਜ਼ਮਾਨਤ ਦਿੰਦਾ, ਭਾਵੇਂ ਕੋਈ ਸਾਬਕਾ ਮੈਂਬਰ ਆ, ਸਾਬਕਾ ਸਰਪੰਚ ਆ, ਭਾਵੇਂ ਕੋਈ ਨੰਬਰਦਾਰ ਆ, ਉਹਨੂੰ ਵੀ ਇਹ ਪਤਾ ਹੋਵੇ ਵੀ ਇਹਨਾਂ ਲੋਕਾਂ ਨੇ ਸਾਡਾ ਬਾਈਕਾਟ ਕਰ ਦੇਣਾ, ਇਹਨਾਂ ਨੇ ਸਾਡਾ ਹੁੱਕਾ ਪਾਣੀ ਪਿੰਡ ਤੌਰ ਤੇ ਬੰਦ ਕਰ ਦੇਣਾ, ਇਹਨਾਂ ਆਪਦੇ ਵਿਆਹ ਸ਼ਾਦੀ ਤੇ, ਆਪਦੇ ਘਰੇ ਖੁਸ਼ੀ ਦੇ ਮੌਕੇ ਕੋਈ ਪ੍ਰੋਗਰਾਮ ਉਹਦੇ ਤੇ ਸਾਨੂੰ ਨਹੀਂ ਸੱਦਣਾ, ਤੇ ਇਹਨਾਂ ਲੋਕਾਂ ਨੂੰ ਸ਼ਰਮ ਆਊ, ਫਿਰ ਉਹ ਜ਼ਮਾਨਤਾਂ ਕਰਾਉਣੋਂ ਹਟ ਜਾਣਗੇ। ਤੇ ਜਦੋਂ ਸਮਗਲਰਾਂ ਨੂੰ ਪਤਾ ਆ, ਤਸਕਰਾਂ ਨੂੰ ਪਤਾ ਆ ਵੀ ਸਾਡੇ ਪਿੱਛੇ ਕਿਸੇ ਨੇ ਜ਼ਮਾਨਤ ਕਰਾਉਣ ਨਹੀਂ ਆਉਣਾ, ਇਹ ਲੋਕ ਜਾਂ ਤੇ ਇਹ ਕੰਮ ਛੱਡ ਦੇਣਗੇ ਜਾਂ ਫਿਰ punjab ਛੱਡ ਕੇ ਇੱਥੋਂ ਚੱਲ ਜਾਣਗੇ ਜੇ ਕੋਈ ਇਹ ਕੰਮ ਕਰਨਾ। ਤੇ ਸਾਧ ਸੰਗਤ, ਇਹ ਸਮੇਂ ਦੀ ਲੋੜ ਵੀ ਆ। ਜਦੋਂ ਅੱਤਵਾਦ ਦਾ ਕਾਲਾ ਦੌਰ ਆਇਆ, ਆਪਾਂ ਨੂੰ ਪਤਾ ਉਦੋਂ ਕਿੰਨਾ ਨੁਕਸਾਨ ਹੋਇਆ। ਜੇ ਪੁਲਿਸ ਵਾਲੇ ਮਰੇ ਉਹ ਵੀ ਸਾਡੇ, ਜੇ ਉਹ ਮਰੇ ਉਹ ਵੀ ਸਾਡੇ punjab ਦੇ ਹੀ ਸਾਡੇ। ਉਸ ਮੂਵਮੈਂਟ ਦੇ ਵਿੱਚ ਲਟੇਰੇ ਵੜ ਗਏ, ਡਾਕੂ ਵੜ ਗਏ, ਧੀਆਂ ਭੈਣਾਂ ਦੀਆਂ ਇੱਜ਼ਤਾਂ ਖਰਾਬ ਕਰਨ ਵਾਲੇ ਵੜ ਗਏ। ਫਿਰ ਲੋਕਾਂ ਨੇ ਕਮਰ ਕੱਸੇ ਕਰ ਲਏ, ਲੰਗੋਟੇ ਕਰ ਲਏ ਲੋਕਾਂ ਨੇ ਵੀ ਇਸ ਲਹਿਰ ਨੂੰ ਅਸੀਂ ਖਤਮ ਕਰਨਾ, ਅੱਤਵਾਦ ਨੂੰ ਅਸੀਂ ਖਤਮ ਕਰਨਾ। ਲੋਕਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਤੀ। ਲੋਕਾਂ ਨੇ ਜਿਹੜੇ ਲੋਕ ਰੋਟੀਆਂ ਖਵਾਉਂਦੇ ਉਹਨਾਂ ਬੰਦਿਆਂ ਨੂੰ ਲੋਕਾਂ ਨੇ ਆਪਦੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ। ਲੋਕਾਂ ਨੇ ਹੱਥ ਜੋੜਨੇ ਸ਼ੁਰੂ ਕਰਤੇ ਵੀ ਭਾਊ ਸਾਡੇ ਘਰੇ ਨਾ ਆਇਓ। ਜਦੋਂ ਲੋਕਾਂ ਨੇ ਧਈਆ ਕਰ ਲਿਆ ਤੇ 2-3 ਮਹੀਨਿਆਂ 'ਚੋਂ ਕਾਲਾ ਦੌਰ ਅੱਤਵਾਦ ਖਤਮ ਹੋ ਗਿਆ। punjab ਸੁੱਖੀ ਸਾਂਦੀ ਵਸਣ ਲੱਗ ਪਿਆ, punjab 'ਚ ਫੇਰ ਖੁਸ਼ਹਾਲੀ ਆਉਣੀ ਸ਼ੁਰੂ ਹੋ ਗਈ। ਤੇ ਸਾਧ ਸੰਗਤ, ਉਸੇ ਤਰ੍ਹਾਂ ਹੀ ਇਹ ਵੀ ਉਹ ਕਾਲਾ ਅੱਤਵਾਦ ਆ, ਇਹ ਚਿੱਟਾ ਅੱਤਵਾਦ, ਉਹ ਕਾਲਾ ਅੱਤਵਾਦ ਹੀ ਇਹ ਚਿੱਟਾ ਅੱਤਵਾਦ ਆ। ਇਸ ਅੱਤਵਾਦ ਨੂੰ ਵੀ ਵੇਖੋ ਸਰਕਾਰ ਸਿੰਸੀਅਰ ਆ। ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਰੇ ਹੀ ਐਸਐਸਪੀ, ਸਾਰੇ ਹੀ ਆਈਜੀ, ਡੀਆਈਜੀ, ਡੀਜੀਪੀ ਸਾਹਿਬ, ਸਾਰਿਆਂ ਨੂੰ ਡਾਇਰੈਕਸ਼ਨ ਆ ਵੀ ਜੇ ਕੋਈ ਨਸ਼ੇ ਦਾ ਤਸਕਰ ਆ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਸਾਧ ਸੰਗਤ, ਜਦੋਂ ਪੁਲਿਸ ਪਰਚਾ ਕਰਦੀ ਆ, ਉਹਦੇ ਬਾਅਦ ਜੇ ਕੋਈ ਜ਼ਮਾਨਤ ਕਰਨ ਵਾਲਾ ਮਗਰ ਜ਼ਮਾਨਤੀਆਂ ਨਾ ਜਾਵੇ ਤੇ ਇਹ ਤਸਕਰ ਉਸੇ ਵੇਲੇ ਜ਼ਹਿਰ ਦਾ ਕਾਰੋਬਾਰ ਛੱਡ ਕੇ ਆਪਦਾ ਕੋਈ ਹੋਰ ਕੰਮ ਕਰਨ ਲੱਗ ਜਾਣ, ਤੇ ਜੇ ਇਹ ਕੰਮ ਕਰਨ ਤੇ ਫਿਰ ਪਰਚੇ ਦੇ ਦੇ ਕੇ ਅਸੀਂ ਜੇਲ੍ਹਾਂ 'ਚ ਭੇਜੀਏ। ਤੁਹਾਡੇ ਭਰਾ ਕੋਲ ਆ ਜੇਲ੍ਹ ਮਹਿਕਮਾ, ਤੁਹਾਡੇ ਭਰਾ ਕੋਲ ਜੇਲ੍ਹ ਮਹਿਕਮਾ, ਮੈਂ ਸਮੇਂ-ਸਮੇਂ ਤੇ ਜੇਲ੍ਹਾਂ ਚੈੱਕ ਕਰਨ ਜਾਂਦਾ ਰਹਿੰਦਾ। 2.5 ਮਹੀਨੇ ਪਹਿਲਾਂ ਮੈਂ ਜੇਲ੍ਹ ਚੈੱਕ ਕਰਨ ਗਿਆ, ਉਦੋਂ ਮੈਂ ਪਤਾ ਕੀਤਾ ਵੀ ਪੂਰੇ punjab ਦੀਆਂ ਜੇਲ੍ਹਾਂ 'ਚ ਕਿੰਨੀ ਗਿਣਤੀ ਆ। 36,000 ਦੇ ਲਗਭਗ ਹਵਾਲਾਤੀ ਕੈਦੀ ਕੈਦਣਾ ਸਨ, 36,000 ਦੇ ਲਗਭਗ ਅੱਜ ਤੋਂ 2.5 ਮਹੀਨੇ ਪਹਿਲਾਂ। ਹੁਣ ਮੈਂ ਫੇਰ ਅੱਜ ਤੋਂ 3-4 ਦਿਨ ਪਹਿਲਾਂ ਕਪੂਰਥਲਾ ਜੇਲ੍ਹ, ਰੋਪੜ ਜੇਲ੍ਹ ਚੈੱਕ ਕੀਤੀ ਤੇ ਪੂਰੇ punjab ਦਾ ਮੈਂ ਡਾਟਾ ਉਹਨਾਂ ਤੋਂ ਲਿਆ ਵੀ ਪੂਰੇ punjab 'ਚ ਕਿੰਨੇ ਕੈਦੀ ਹੋ ਗਏ ਆ। ਹੁਣ 46,000 ਤੋਂ ਵੱਧ ਕੈਦੀ ਹੋ ਗਏ ਆ ਤੇ ਜਿਹੜਾ 10,000 ਤੋਂ ਵੱਧ FIR ਦਰਜ ਹੋਈਆਂ ਨਾ ਹੁਣ ਢਾਈਆਂ ਮਹੀਨਿਆਂ 'ਚ, ਉਹ 10,000 ਦੇ 10,000 NDPS ਦੇ ਪਰਚੇ ਦਰਜ ਹੋਏ, ਸਮਗਲਰ ਗਏ ਅੰਦਰ। ਕਿਸੇ ਤੋਂ 10 ਕਿਲੋ ਹੈਰੋਇਨ ਫੜੀ ਆ, ਕਿਸੇ ਤੋਂ 5 ਕਿਲੋ ਹੈਰੋਇਨ ਫੜੀ ਆ, ਕਿਸੇ ਤੋਂ 50 ਲੱਖ ਡਰੱਗ ਮਨੀ, ਕਿਸੇ ਤੋਂ 15 ਲੱਖ ਡਰੱਗ ਮਨੀ ਆ। ਪਿਛਲੇ ਦਿਨੀ ਤੁਹਾਂ ਵੇਖਿਆ ਹੋਣਾ ਆ ਝਬਾਲ ਇੱਕ ਸਮਗਲਰ ਤੋਂ 5 ਕਿਲੋ ਹੈਰੋਇਨ ਫੜੀ ਗਈ, 5 ਕਿਲੋ ਹੈਰੋਇਨ ਫੜੀ ਗਈ। ਉਹਨੂੰ ਸਮਗਲਰ ਨੂੰ ਜਦੋਂ ਪੁਲਿਸ ਨੇ ਇੰਟਰੋਗੇਟ ਕੀਤਾ, ਜਦੋਂ ਇੰਟਰੋਗੇਟ ਕੀਤਾ ਉਹਨੇ ਪਿੱਛੇ ਇੱਕ ਵੱਡੇ ਸਮਗਲਰ ਦਾ ਨਾਂ ਲਿਆ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਭਿੱਟੇਵੱਢ ਪਿੰਡ ਆ, ਭਿੱਟੇਵਿੱਡ, ਉਸ ਪਿੰਡ ਦਾ ਨਾਂ ਲਿਆ ਵੀ ਉੱਥੋਂ ਮੈਂ ਲੈ ਕੇ ਆਇਆ ਸਮਗਲਰ ਤੋਂ।
ਜੇ ਹੁੰਦੀ ਅਕਾਲੀ ਦਲ ਕਾਂਗਰਸ ਦੀ ਸਰਕਾਰ ਤੇ ਜਿਹੜਾ ਮਗਰਲਾ ਸਮਗਲਰ ਸੀ ਉਹ ਨਹੀਂ ਫੜਿਆ ਜਾਣਾ। ਮਗਰ ਲੀਡਰ ਦਾ ਫੋਨ ਆ ਜਾਣਾ ਕਿਸੇ ਵੱਡੇ ਦਾ, ਉਹਨੇ ਕਹਿਣਾ ਇਹ ਸਾਡਾ ਬੰਦਾ, ਐਸਐਸਪੀ ਸਾਹਿਬ ਇੱਧਰ ਨਹੀਂ ਆਉਣ ਦੀ ਲੋੜ। ਉਹ ਕੱਲੀ 5 ਕਿਲੋ ਰਿਕਵਰੀ ਰਹਿ ਜਾਣੀ। 80 ਕਿਲੋ ਉਹ ਵੀ ਫੜੀ, ਉਸ ਬੰਦੇ ਤੇ ਵੀ ਪਰਚਾ ਦਰਜ ਕੀਤਾ, ਉਹਨੂੰ ਵੀ ਇੰਟਰੋਗੇਟ ਕੀਤਾ। ਉਹਨੂੰ ਇੰਟਰੋਗੇਟ ਕੀਤਾ ਤੇ ਉਹਨੂੰ ਪੁੱਛਿਆ ਵੀ ਕਿੱਥੋਂ ਲੈ ਕੇ ਆਇਆ 85 ਕਿਲੋ ਹੈਰੋਇਨ? ਉਹਨੇ ਮੁੜ ਕੇ ਦੱਸਿਆ ਵੀ ਮੈਨੂੰ ਬਾਹਰ ਬੈਠੇ, ਅਮਰੀਕਾ 'ਚ ਬੈਠੇ ਕਿਸੇ ਵੱਡੇ ਸਮਗਲਰ ਦਾ ਫੋਨ ਆਇਆ ਤੇ ਪਾਕਿਸਤਾਨੋਂ ਡਰੋਨ ਰਾਹੀਂ ਹੈਰੋਇਨ ਆਈ ਤੇ ਉਹ ਮੈਂ ਫੜ ਲਈ। ਹੁਣ ਜਿਹੜਾ ਅਮਰੀਕਾ 'ਚ ਬੈਠਾ ਉਹਨੂੰ ਤੇ ਇੰਡੀਆ ਸਰਕਾਰ ਉੱਥੋਂ ਲਿਆ ਸਕਦੀ ਆ, ਤੇ ਜਿਹੜਾ ਪਾਕਿਸਤਾਨ 'ਚ ਬੈਠਾ ਕਹਿੰਦਾ ਉਹਨੂੰ ਮੈਂ ਜਾਣਦਾ ਨਹੀਂ, ਉਹ ਤੇ ਡਰੋਨ ਰਾਹੀਂ ਉਧਰੋਂ ਆ ਗਈ। ਪੁਲਿਸ ਨੇ ਪਿੱਛੇ ਤੱਕ ਕੰਮ ਕੀਤਾ, ਜਿੱਥੋਂ ਤੱਕ ਉਹ ਹੈਰੋਇਨ ਆਈ ਉੱਥੋਂ ਤੱਕ ਕੰਮ ਕੀਤਾ। ਜੇ ਹੁੰਦੀ ਅਕਾਲੀ ਦਲ ਕਾਂਗਰਸ ਦੀ ਸਰਕਾਰ, ਪਹਿਲੇ ਸਮਗਲਰ ਤੱਕ ਹੀ ਕੰਮ ਰਹਿ ਜਾਣਾ ਸੀ, ਹਿੱਸੇ ਪੱਤੀਆਂ ਪੈ ਜਾਣੀਆਂ ਸੀ, ਕਿਸੇ ਨੇ ਦੂਜੇ ਸਮਗਲਰ ਨੂੰ ਨਹੀਂ ਫੜਨਾ। ਤੇ ਉਹ 85 ਕਿਲੋ ਹੀਰੋਇਨ ਆ, ਜਿਹੜਾ ਇਹ ਚਿੱਟਾ ਜ਼ਹਿਰ ਆ, ਆਪਾਂ ਵੇਹਨੇ ਕੁਝ ਮਿਲੀਗ੍ਰਾਮ ਨਾਲ ਟੀਕਾ ਲਾਇਆ ਹੁੰਦਾ ਨੌਜਵਾਨਾਂ ਨੇ, ਸੂਈ ਪੁੱਟੀ ਨਹੀਂ ਜਾਂਦੀ ਤੇ ਸਾਹ ਨਿਕਲ ਜਾਂਦੇ ਆ, ਮੌਤਾਂ ਹੋ ਜਾਂਦੀਆਂ ਓਵਰਡੋਜ਼ ਨਾਲ। 85 ਕਿਲੋ ਨਾਲ ਕੀ ਪਤਾ ਕਿੰਨੇ ਹਜ਼ਾਰਾਂ ਨੌਜਵਾਨਾਂ ਨੂੰ ਓਵਰਡੋਜ਼ ਹੋ ਜਾਣੀ ਸੀ, ਕਿੰਨੇ ਨੌਜਵਾਨਾਂ ਦੀ ਮੌਤ ਹੋ ਜਾਣੀ ਸੀ। ਤੇ ਸਾਧ ਸੰਗਤ, ਜੇ ਅਸੀਂ ਇੱਕ ਦਿਨ ਦਾ ਇੱਕ ਬੱਚਾ ਵੀ ਬਚਾਉਣ ਚ ਕਾਮਯਾਬ ਹੋ ਜਾਈਏ ਨਾ, ਤੇ ਸਾਡੀ ਮਿਹਨਤ ਜਿਹੜੀ ਆ ਉਹ ਵਿਅਰਥ ਨਹੀਂ ਜਾਊਗੀ। ਜੇ ਆਪਾਂ ਸਾਰੇ ਰਲ ਕੇ ਇੱਕ ਦਿਨ 'ਚ ਇੱਕ ਬੱਚਾ ਵੀ ਓਵਰਡੋਜ਼ ਤੋਂ ਮਰਨ ਤੋਂ ਆਪਾਂ ਬਚਾ ਜਾਈਏ ਤੇ ਸਾਡੀ ਸਾਰਿਆਂ ਦੀ ਮਿਹਨਤ ਟਿਕਾਣੇ ਲੱਗ ਗਈ। ਤੇ ਮੈਂ ਬੇਨਤੀ ਕਰੂੰਗਾ, ਇਹ ਨਾ ਸੋਚਿਓ ਵੀ ਸਾਡੇ ਪਿੰਡ ਦਾ ਮੁੰਡਾ ਕੋਈ ਨਸ਼ੇ ਤੇ ਲੱਗਾ, ਸਾਨੂੰ ਕੀ ਲੱਗੇ, ਸਾਡੀ ਗਲੀ ਮਹੱਲੇ ਦਾ ਜਾਂ ਗਵਾਂਢ ਦਾ ਮੁੰਡਾ ਲੱਗਾ, ਸਾਨੂੰ ਕੀ ਲੱਗੇ। ਇਹ ਵੇਖੋ, ਚਿੱਟੇ ਦੀ ਅੱਗ ਉਹ ਅੱਗ ਆ, ਜੰਗਲ ਦੀ ਅੱਗ ਨਾਲੋਂ ਭੈੜੀ ਅੱਗ ਆ। ਇਹ ਵੇਖੋ, 1997 ਤੋਂ ਪਹਿਲਾਂ ਕਿਸੇ ਨੇ ਸੁਣਿਆ ਸੀ ਚਿੱਟਾ, ਹੈਰੋਇਨ, ਸਮੈਕ? ਕੋਈ ਇਹੋ ਜਿਹਾ ਨਸ਼ਾ ਨਹੀਂ ਆਪਾਂ ਸੁਣਿਆ। 1997 ਚ ਅਕਾਲੀ ਦਲ ਦੀ ਸਰਕਾਰ ਆਈ, ਅਕਾਲੀਆਂ ਨੇ ਚਿੱਟਾ ਲਿਆਂਦਾ, ਸਮੈਕ ਲਿਆਂਦੀ, ਹੈਰੋਇਨ ਲਿਆਂਦੀ। ਮੁੜ ਕੇ ਕਾਂਗਰਸ ਨੇ ਉਸ ਬੂਟੇ ਨੂੰ, ਜਿਹੜਾ ਬੂਟਾ ਅਕਾਲੀਆਂ ਲਾਇਆ, ਉਹਨੂੰ ਪਾਣੀ ਪਾਇਆ, ਗੋਡੀ ਕੀਤੀ, ਸਿੰਜਿਆ, ਉਹ ਬੂਟਾ ਵੱਡਾ ਹੋਇਆ। ਉਹ ਜ਼ਹਿਰ ਪਹਿਲਾਂ ਸਾਡੇ ਪੰਜਾਬ 'ਚ ਆਇਆ, ਮੁੜ ਕੇ ਸਾਡੇ ਇਲਾਕੇ 'ਚ ਆਇਆ, ਮੁੜ ਕੇ ਹੈਰੋਇਨ ਸਮੈਕ ਸਾਡੇ ਪਿੰਡਾਂ 'ਚ, ਸਾਡੇ ਸ਼ਹਿਰਾਂ 'ਚ ਵੜੀ, ਮੁੜ ਕੇ ਸਾਡੇ ਗਲੀ ਮਹੱਲਿਆਂ, ਸਾਡੇ ਆਂਢ ਗੁਆਂਢ ਆਈ। ਤੇ ਸਾਧ ਸੰਗਤ, ਇਹਦਾ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹੜੇ ਘਰ ਵੜ ਜਾਣੀ ਆ। ਜਿਹੜੀ ਚੀਜ਼ ਗਲੀਆਂ ਮਹੱਲਿਆਂ 'ਚ ਵਾਧੂ ਮਿਲਦੀ ਹੋਊ, ਦੁੱਧ ਤੇ ਬੁੱਧ ਫੁੱਟਣ ਲੱਗਿਆਂ ਕੋਈ ਸਮਾਂ ਨਹੀਂ ਲੱਗਦਾ। ਇਹ ਤੇ ਉਦੋਂ ਪਤਾ ਲੱਗਣਾ ਜਦੋਂ ਜਿਹਦੇ ਘਰ ਦੇ ਵਿੱਚ ਬੱਚਾ ਵਿਗੜ ਗਿਆ, ਉਹ ਬੱਚਾ ਘਰੇ ਚੋਰੀਆਂ ਕਰਨ ਲੱਗ ਪਿਆ ਜਾਂ ਪੈਸੇ ਚੋਰੀ ਕਰਨ ਲੱਗ ਪਿਆ ਜਾਂ ਘਰ ਦਾ ਸਮਾਨ ਚੁੱਕ ਚੁੱਕ ਕੇ ਵੇਚਣ ਲੱਗ ਪਿਆ। ਪਰ ਉਦੋਂ ਪਛਤਾਇਆਂ ਕੁਝ ਨਹੀਂ ਹੋਇਆ। ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਇਹ ਤੇ ਆਪਾਂ ਨੂੰ ਪਹਿਲਾਂ ਅਵੇਅਰ ਹੋਣਾ ਪੈਣਾ। ਜੇ ਕੋਈ ਸਾਡੇ ਪਿੰਡ ਜਾਂ ਕੋਈ ਸਾਡੇ ਮਹੱਲੇ 'ਚ ਜਾਂ ਸਾਡੇ ਆਂਢ ਗੁਆਂਢ ਕੋਈ ਨਸ਼ਾ ਕਰਦਾ, ਉਹ ਕੋਈ ਮੁਜਰਮ ਨਹੀਂਗਾ, ਉਹ ਕੋਈ ਦੋਸ਼ੀ ਨਹੀਂਗਾ, ਉਹ ਸਿਰਫ ਇੱਕ ਮਾਨਸਿਕ ਰੋਗੀ ਬਣ ਚੁੱਕਾ ਵਾ, ਉਹਨੂੰ ਇੱਕ ਬਿਮਾਰੀ ਲੱਗੀ, ਉਹਦਾ ਆਪਾਂ ਰਲ ਮਿਲ ਕੇ ਉਹਦੇ ਪਰਿਵਾਰ ਨੂੰ ਦੱਸ ਕੇ, ਪੁਲਿਸ ਨੂੰ ਦੱਸ ਕੇ, ਸਾਡੇ ਸਰਪੰਚ ਨੂੰ, ਸਾਨੂੰ ਦੱਸੋ, ਆਪਾਂ ਉਹਦਾ ਇਲਾਜ ਕਰਾਵਾਂਗੇ। ਉਹ ਜਿਹੜਾ ਮਾਨਸਿਕ ਰੋਗੀ ਆ, ਉਹਦਾ ਆਪਾਂ ਰੋਗ ਦੂਰ ਕਰਾਂਗੇ। ਉਹ ਕੋਈ ਸਮਾਜ ਦਾ ਦੁਸ਼ਮਣ ਨਹੀਂਗਾ, ਉਹ ਸੁਧਰਨਾ ਚਾਹੁੰਦਾ ਵਾ, ਪਰ ਉਹਨੂੰ ਇਸ ਤਰ੍ਹਾਂ ਦਾ ਸਮਗਲਰਾਂ ਨੇ ਮਾਨਸਿਕ ਦੋਸ਼ੀ ਬਣਾਤਾ ਵੀ ਉਹ ਜਦੋਂ ਵੀ ਉਹਨੂੰ ਉਹ ਚੀਜ਼ ਹੈਰੋਇਨ ਸਮੈਕ ਲਾਗੇ ਬੰਨੇ ਪਤਾ ਲੱਗਦਾ ਵਿਕਦੀ ਆ, ਤੇ ਉਹ ਆਪੇ ਆਟੋਮੈਟਿਕ ਉਹਨੂੰ ਉਹਦੇ ਪੈਰ ਹੋ ਜਾਂਦੇ ਆ। ਤੇ ਜੇ ਉਹ ਸਮਗਲਰਾਂ ਦੀ ਤੁਸੀਂ ਇਨਫੋਰਮੇਸ਼ਨ ਦੇ ਦਿਓ, ਸਮਗਲਰ ਫੜੇ ਜਾਣ, ਸਮਗਲਰ ਕੋਈ ਰਵੇ ਨਾ, ਜਦੋਂ ਕੋਈ ਉਹ ਚੀਜ਼ ਮਿਲੂ ਨਾ, ਤੇ ਫਿਰ ਉਹ ਨੌਜਵਾਨ ਆਪੇ ਹੀ ਸਿੱਧੇ ਰਸਤੇ ਪੈ ਜਾਣਗੇ, ਉਹ ਨੌਜਵਾਨ ਆਪੇ ਹੀ ਸੁਧਰ ਜਾਣਗੇ। ਤੇ ਸਾਧ ਸੰਗਤ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ, ਉਹਨਾਂ ਦੀ ਸੋਚ ਹੀ ਇਹ ਆ ਕਿ ਅਸੀਂ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ, ਪਲੇਅਰ ਬਣਾ ਕੇ, ਚੰਗੀਆਂ ਗਰਾਊਂਡਾਂ ਬਣਾ ਕੇ ਦੇ ਕੇ, ਜਿਹੜੇ ਤਾਂ ਸਾਡੇ ਬੱਚੇ ਬੱਚੀਆਂ ਸਵੇਰੇ ਤੇ ਸ਼ਾਮ ਦੇ ਟਾਈਮ ਗਰਾਊਂਡਾਂ ਦੇ ਵਿੱਚ ਜਾਣ, ਕੋਈ ਬੱਚਾ ਹਾਕੀ ਖੇਡੇ, ਕੋਈ ਕ੍ਰਿਕਟ ਖੇਡੇ, ਕੋਈ ਜੈਵਲਿਨ ਥਰੋ, ਕੋਈ ਡਿਸਕਸ ਥਰੋ ਕਰੇ, ਕੋਈ ਬੱਚਾ ਐਥਲੀਟ ਬਣੇ, ਵੱਡੇ ਵੱਡੇ ਪਹਿਲਵਾਨ ਬਣਨ ਸਾਡੇ ਮੁੰਡੇ, ਕੋਈ ਕਬੱਡੀ ਖੇਡੇ, ਕੋਈ ਕੁਸ਼ਤੀਆਂ ਕਰੇ, ਤੇ ਸਾਡੇ ਬੱਚੇ ਪਹਿਲਾਂ ਪੰਜਾਬ ਖੇਡਣ, ਫਿਰ ਇੰਡੀਆ ਖੇਡਣ, ਫਿਰ ਇੰਟਰਨੈਸ਼ਨਲ ਓਲੰਪਿਕ ਖੇਡ ਕੇ ਗੋਲਡ ਮੈਡਲ ਲੈ ਕੇ ਆਉਣ ਤੇ ਸਾਡੇ ਪੰਜਾਬ ਦਾ ਨਾਂ, ਸਾਡੇ ਹਲਕੇ ਦਾ ਨਾਂ, ਸਾਡੇ ਇਲਾਕੇ ਦਾ ਨਾਂ ਰੋਸ਼ਨ ਕਰਨ। ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ, ਜਦੋਂ ਕੋਈ ਸਰਕਾਰ ਸਿਹਤ, ਸਿੱਖਿਆ ਤੇ ਰੁਜ਼ਗਾਰ ਤੇ ਕੰਮ ਕਰਨ ਲੱਗ ਪਏ, ਉਦੋਂ ਸਾਧ ਸੰਗਤ ਜੀ ਬੇਰੁਜ਼ਗਾਰੀ ਤੇ ਨਸ਼ਾ ਆਪੇ ਖਤਮ ਹੋ ਜਾਂਦਾ। ਸਿਹਤ, ਹਸਪੀਟਲਾਂ ਦੇ ਵਿੱਚ ਡਾਕਟਰ ਭਰਤੀ ਕੀਤੇ ਆ, ਹਸਪੀਟਲਾਂ 'ਚ ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ। ਬਜ਼ੁਰਗਾਂ ਨੂੰ ਜੇ ਕੋਈ ਬਾਈ ਚਾਂਸ ਰੱਬ ਨਾ ਕਰੇ ਕੋਈ ਬਿਮਾਰੀ ਆਉਂਦੀ ਆ ਤੇ ਕਿਸੇ ਨੂੰ ਫਿਕਰ ਨਹੀਂ, ਉਹਨਾਂ ਨੂੰ ਇਹੋ ਆ ਵੀ ਸਾਡਾ ਪੁੱਤ bhagwant mann ਹੈਗਾ, ਸਾਡਾ ਹਸਪੀਟਲਾਂ 'ਚ ਇਲਾਜ ਫ੍ਰੀ ਹੋ ਜਾਣਾ। ਉਹਦੇ ਬਾਅਦ ਸਾਧ ਸੰਗਤ ਸਕੂਲਾਂ 'ਚ ਟੀਚਰ ਪੂਰੇ ਕੀਤੇ ਆ, ਸਕੂਲਾਂ 'ਚ ਬੱਚਿਆਂ ਨੂੰ ਕਿਤਾਬਾਂ, ਵਰਦੀਆਂ, ਬੈਗ, ਬੂਟ ਸਾਰਾ ਕੁਝ ਕਲਾਸਾਂ ਸ਼ੁਰੂ ਹੋਣ ਤੋਂ ਪਹਿਲਾਂ ਫ੍ਰੀ 'ਚ ਮਿਲ ਜਾਂਦਾ। ਬੱਚਿਆਂ ਦੀ ਪੜ੍ਹਾਈ ਫ੍ਰੀ ਆ, ਬੱਚਿਆਂ ਨੂੰ ਨਰਸਰੀ ਤੋਂ 12ਵੀਂ ਤੱਕ ਦੀ ਜਿਹੜੀ ਪੜ੍ਹਾਈ ਆ ਉਹ ਇਹੋ ਜਿਹੀ ਪੜ੍ਹਾਈ ਵੀ ਪ੍ਰਾਈਵੇਟ ਸਕੂਲਾਂ ਦੇ ਬੱਚੇ ਆ ਜਾਣ ਮੁਕਾਬਲੇ ਤੇ ਅੱਜ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਨੰਬਰ ਵੱਧ ਆਉਣਗੇ। ਆ ਜੇਈ ਦੀ ਪ੍ਰੀਖਿਆ ਹੋਈ ਆ ਪਿੱਛੇ ਜੇ, ਸਾਡੇ 181 82 ਬੱਚੇ ਸਰਕਾਰੀ ਸਕੂਲਾਂ ਦੇ ਸਿਲੈਕਟ ਹੋਏ ਜੇਈ ਦੀ ਪ੍ਰੀਖਿਆ ਦੇ ਵਿੱਚ। ਜਿਹੜੀ ਜੇਈ ਦੀ ਪ੍ਰੀਖਿਆ ਵਾ, ਉਹਦੇ ਵਾਸਤੇ ਕਰੋੜਾਂਪਤੀ ਮਾਪਿਆਂ ਦੇ ਬੱਚੇ 50-50 ਲੱਖ ਰੁਪਈਆ ਰਿਸ਼ਵਤ ਲਈ ਫਿਰਦੇ ਆ ਵੀ ਜੇਈ ਦਾ ਟੈਸਟ ਕਲੀਅਰ ਹੋ ਜੇ। ਜੇਈ ਦਾ ਉਹ ਟੈਸਟ ਆ ਭੈਣੋ ਤੇ ਭਰਾਵੋ, ਜਿਹੜਾ ਟੈਸਟ ਕਲੀਅਰ ਕਰਨ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਜਿਹੜੇ ਇੰਸਟੀਚਿਊਟ ਆ ਉਹਨਾਂ 'ਚ ਦਾਖਲਾ ਮਿਲ ਜਾਂਦਾ। ਉਹਨਾਂ ਇੰਸਟੀਚਿਊਟਾਂ 'ਚ ਪੜ੍ਹੇ ਬੱਚੇ ਆਈਆਈਟੀ ਕਰ ਜਾਂਦੇ ਆ, ਇੰਜੀਨੀਅਰਿੰਗ ਕਰ ਜਾਂਦੇ ਆ, ਤੇ ਉਹਨਾਂ ਬੱਚਿਆਂ ਨੂੰ ਪ੍ਰਾਈਵੇਟ ਅਦਾਰੇ, ਸਰਕਾਰੀ ਨੌਕਰੀ ਤਾਂ ਉਹਨਾਂ ਨੂੰ ਮਿਲਣੀ ਹੀ ਮਿਲਣੀ ਆ, ਪ੍ਰਾਈਵੇਟ ਅਦਾਰੇ ਜਿਹੜੀਆਂ ਕੰਪਨੀਆਂ ਬੰਬੇ, ਕਲਕੱਤਾ, ਦਿੱਲੀ, ਬੰਗਲੌਰ, ਚੰਡੀਗੜ੍ਹ, ਵੱਡੀਆਂ ਵੱਡੀਆਂ ਕੰਪਨੀਆਂ ਬੱਚਿਆਂ ਨੂੰ ਇੱਕ ਇੱਕ ਮਹੀਨੇ ਦੀ 8-8, 9-9 ਲੱਖ ਰੁਪਈਆ ਤਨਖਾਹ ਦਿੰਦੇ, 8-8, 9-9 ਲੱਖ ਇੱਕ ਇੱਕ ਮਹੀਨੇ ਦਾ।
ਇੱਕ ਸਾਲ ਦਾ 1-1 ਕਰੋੜ ਦਾ ਪੈਕੇਜ ਆ ਉਹਨਾਂ ਬੱਚਿਆਂ ਦਾ ਜਿਹੜੇ ਬੱਚੇ JEE ਦੀ ਪ੍ਰੀਖਿਆ ਪਾਸ ਕਰ ਗਏ ਆ, ਤੇ ਜਿਹੜੇ ਇੰਸਟੀਚਿਊਟਾਂ 'ਚ ਉਹਨਾਂ ਦਾਖਲਾ ਲੈਣਾ, ਉਹ ਡਿਗਰੀ ਕਰ ਗਏ, ਉਹਦੇ ਬਾਅਦ ਵੱਡੀਆਂ ਵੱਡੀਆਂ ਕੰਪਨੀਆਂ ਨੇ ਬੱਚਿਆਂ ਨੂੰ ਲੈ ਜਾਣਾ। ਸਰਕਾਰੀ ਤੇ ਪੱਕੀ ਪੱਕੀ ਆ, ਸਰਕਾਰੀ ਤੇ ਲੱਖ, 1.5 ਲੱਖ, ਹੱਦ 2 ਲੱਖ ਮਿਲਣੀ ਆ, ਪਰ ਪ੍ਰਾਈਵੇਟ ਕੰਪਨੀਆਂ ਨੇ 8-8 ਲੱਖ ਦੇ ਪੈਕੇਜ ਤੇ ਲੈ ਜਾਣਾ ਮਹੀਨੇ ਦੇ 8-8 ਲੱਖ ਦੇ। ਤੇ ਸਾਧ ਸੰਗਤ, ਜਦੋਂ ਸਿਹਤ, ਸਿੱਖਿਆ ਤੇ ਰੁਜ਼ਗਾਰ ਤੇ ਸਰਕਾਰ ਨੇ ਕੰਮ ਕਰਤਾ, ਸਿਹਤ ਲਈ ਇਲਾਜ ਕਰਾਉਣਾ ਸ਼ੁਰੂ ਕਰਤਾ, ਸਿੱਖਿਆ ਜਦੋਂ ਬੱਚਿਆਂ ਨੂੰ ਚੰਗੇ ਸਕੂਲਾਂ ਚੰਗੀ ਤਾਲੀਮ ਦੇ ਦਿੱਤੀ ਸਰਕਾਰੀ 'ਚ, ਤੇ ਮੁੜ ਕੇ ਨੌਕਰੀਆਂ ਦੇ ਦਿੱਤੀਆਂ, ਕੁਝ ਪ੍ਰਾਈਵੇਟ ਲੈ ਜਾਣੀਆਂ ਬੱਚਿਆਂ ਨੇ, ਕੁਝ ਸਰਕਾਰੀ। ਤੇ ਜਦੋਂ ਬੱਚੇ ਘੱਟ ਤੋਂ ਘੱਟ ਲੱਖ, 1.5 ਲੱਖ, 80-90 ਹਜ਼ਾਰ ਦੀ ਤਨਖਾਹ ਤੇ ਲੱਗ ਗਏ ਮਹੀਨੇ ਦੀ, ਤੇ ਸਾਧ ਸੰਗਤ ਆਪੇ ਘਰ ਵੀ ਚੰਗਾ ਬਣ ਜਾਣਾ, ਗੱਡੀ ਵੀ ਚੰਗੀ ਆ ਜਾਣੀ, ਜਾਇਦਾਦ ਵੀ ਬਣ ਜਾਣੀ, ਤੇ ਆਪੇ ਬੱਚੇ ਨੇ ਨਸ਼ੇ ਵਾਲੇ ਪਾਸਿਓਂ ਦੂਜੇ ਪਾਸੇ ਹੋ ਜਾਣਾ, ਬੱਚੇ ਨੇ ਸਿੱਧੇ ਪਾਸੇ ਲੱਗ ਜਾਣਾ। ਬੱਚਾ ਉਦੋਂ ਹੀ ਨਸ਼ਾ ਕਰਦਾ ਜਦੋਂ ਬੇਰੁਜ਼ਗਾਰ ਤੁਰਿਆ ਫਿਰਦਾ। ਜਦੋਂ ਪੜ੍ਹ ਲਿਖ ਕੇ ਬੱਚੇ ਨੂੰ ਕੋਈ ਕੰਮ ਨਹੀਂ ਤੇ ਬੱਚੇ ਦੀ ਸੰਗਤ ਕਿਤੇ ਮਾੜੀ ਚੰਗੀ ਮਿਲ ਗਈ ਤੇ ਬੱਚਾ ਪੁੱਠੇ ਪਾਸੇ ਪੈ ਗਿਆ। ਤੇ ਜੇ ਬੱਚੇ ਨੂੰ ਨੌਕਰੀ ਮਿਲ ਗਈ, ਬੱਚੇ ਨੇ ਮੁੜ ਕੇ ਸੋਚਣਾ ਹੁਣ ਮੈਂ ਘਰ ਬਣਾਵਾਂ, ਮੈਂ ਕੋਈ ਗੱਡੀ ਚੰਗੀ ਲਵਾਂ। ਮੁੜ ਕੇ ਉਹਨੇ ਸੋਚਣਾ ਵੀ ਹੁਣ ਮੇਰਾ ਵਿਆਹ ਕਿਸੇ ਚੰਗੇ ਘਰ ਹੋਵੇ। ਜਦੋਂ ਬੱਚਾ ਚੰਗਾ ਹੋਇਆ, ਨੌਕਰੀ ਲੱਗਾ, ਗਾਂਹ ਸਾਡਾ ਧੀ ਪੁੱਤ ਜਿਹੜਾ ਵਿਆਹ ਕੇ ਆਉਣਾ ਉਹ ਵੀ ਪੜ੍ਹਿਆ ਲਿਖਿਆ ਇੰਟੈਲੀਜੈਂਟ ਚੰਗੇ ਪਰਿਵਾਰ ਚੋਂ ਆਉਣਾ, ਨੌਕਰੀ ਵਾਲੀ ਧੀ ਆਉਣੀ ਆ। ਤੇ ਸਾਧ ਸੰਗਤ, ਇਹੋ ਇੱਕੋ ਸਰਕਾਰ ਆ ਜਿਨੇ ਉਹਨਾਂ ਕੰਮਾਂ ਤੇ ਕੰਮ ਕੀਤਾ ਜੋ ਸਰਕਾਰਾਂ ਦੇ ਕੰਮ ਹੁੰਦੇ ਆ। ਪੁਰਾਣਿਆਂ ਨੇ ਤੇ ਉਲਝਾ ਛੱਡਿਆ ਕਣਕ ਦਾਲ ਦੇ ਚੱਕਰ 'ਚ ਹੀ, ਸਾਨੂੰ ਕਣਕ ਦਾਲ ਦੀਆਂ ਲਾਈਨਾਂ 'ਚ ਲਾ ਛੱਡਿਆ। ਉਹ ਸਾਨੂੰ ਕਣਕ ਦਾਲ ਨਹੀਂ ਚਾਹੀਦੀ, ਸਰਕਾਰ ਸਾਡੇ ਬੱਚਿਆਂ ਨੂੰ ਵਿੱਦਿਆ ਦੇਵੇ, ਪੜ੍ਹਾਈ ਦੇਵੇ ਤੇ ਉਹਦੇ ਬਾਅਦ ਰੁਜ਼ਗਾਰ ਦੇਵੇ, ਨੌਕਰੀਆਂ ਮਿਲਣ। ਸਾਡੇ ਬੱਚੇ, ਤੁਹਾਡੇ ਬੱਚੇ, ਜਿਹੜਾ ਕੋਈ ਗਰੀਬ ਹੋਊ, ਅਨਾਥ ਹੋਊ, ਅਪਾਹਜ ਹੋਊ, ਉਹਦੀ ਮਦਦ ਸਾਡੇ ਬੱਚੇ ਜਿਹੜੇ ਲੱਗੇ ਹੋਣਗੇ ਨੌਕਰੀ ਤੇ ਉਹ ਕਰ ਦੇਣਗੇ। ਤੇ ਸਾਧ ਸੰਗਤ, ਮੈਂ ਇਹੋ ਬੇਨਤੀ ਕਰੂੰਗਾ ਵੀ ਤਗੜੇ ਹੋ ਕੇ ਆਪਾਂ ਆਪਦੇ ਪਿੰਡ ਨੂੰ ਨਸ਼ਾ ਮੁਕਤ ਕਰਨਾ, ਆਪਾਂ ਆਪਦੇ ਬੂਹ ਹਵੇਲੀਆਂ ਪਿੰਡ ਨੂੰ ਪੰਜਾਬ ਦਾ, ਪੱਟੀ ਹਲਕੇ ਦਾ ਸਭ ਤੋਂ ਤਗੜਾ ਤੇ ਅਮੀਰ ਪਿੰਡ ਬਣਾਉਣਾ। ਜੇ ਸਾਡੇ ਪਿੰਡ ਨੂੰ ਨਸ਼ਾ ਮੁਕਤ ਆਪਾਂ ਕਰ ਲਿਆ ਨਾ, ਤੇ ਸਮਝ ਲਓ ਸਾਡਾ ਪਿੰਡ ਸਭ ਤੋਂ ਅਮੀਰ ਹੋ ਗਿਆ। ਤੇ ਸਾਧ ਸੰਗਤ, ਮੈਂ ਹੁਣ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਇਹ ਸਹੁੰ ਚੁੱਕਣੀ ਹੈ, ਧਈਆ ਕਰਨਾ ਆ ਕਿ ਅਸੀਂ ਆਪਦਾ ਪਿੰਡ, ਆਪਦਾ ਗਲੀ ਮੁਹੱਲਾ, ਅਸੀਂ ਆਪਦਾ ਆਂਢ ਗੁਆਂਢ ਨਸ਼ਾ ਮੁਕਤ ਕਰਨਾ। ਮੈਂ ਹੁਣ ਬੇਨਤੀ ਕਰੂੰ ਆਪਦੀਆਂ ਭੈਣਾਂ ਨੂੰ ਵੀ ਸਾਰੇ ਉੱਠ ਕੇ ਖੜੇ ਹੋ ਜਾਓ, ਆਪਦੇ ਭਰਾਵਾਂ ਨੂੰ ਵੀ ਸਾਰੇ ਉੱਠ ਕੇ ਖੜੇ ਹੋ ਜਾਈਏ ਤੇ ਹੱਥ ਅੱਗੇ ਕਰਕੇ ਜਦੋਂ ਮੈਂ ਬੋਲੂੰਗਾ ਉਵੇਂ ਉਵੇਂ ਪਿੱਛੇ ਤੁਸੀਂ ਬੋਲਣਾ। ਮੈਂ ਆਪਦਾ ਨਾਂ ਲਊਂਗਾ, ਤੁਸੀਂ ਸਾਰਿਆਂ ਨੇ ਆਪੋ ਆਪਣਾ ਨਾਂ ਲੈਣਾ। ਆਪਾਂ ਸਾਰਿਆਂ ਨੇ ਸਹੁੰ ਚੁੱਕਣੀ, ਅਸੀਂ ਆਪਦੇ ਇਲਾਕੇ ਨੂੰ, ਆਪਦੇ ਪਿੰਡ ਨੂੰ, ਆਪਦੇ ਹਲਕੇ ਨੂੰ ਨਸ਼ਾ ਮੁਕਤ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਾਲਜੀਤ ਸਿੰਘ ਭੁੱਲਰ ਇੱਕ ਵਿਲੇਜ ਡਿਫੈਂਸ ਕਮੇਟੀ ਮੈਂਬਰ ਹੋਣ ਦੇ ਨਾਤੇ ਇਹ ਸਹੁੰ ਖਾਨਾ ਹਾਂ। ਥੋੜਾ ਜਿਹਾ ਉੱਚੀ ਬੋਲਣ ਮੇਰੀਆਂ ਭੈਣਾਂ ਵੀ, ਹੱਥ ਇੱਥੇ ਕਰ ਲਓ ਤੇ ਭਰਾ ਵੀ। ਤੁਹਾਡੇ ਸਹਿਯੋਗ ਨਾਲ ਇਹ ਜ਼ਹਿਰ ਖਤਮ ਕਰਨਾ ਆਪਾਂ। ਹੈਰੋਇਨ ਦੇ, ਚਿੱਟੇ ਦੇ ਸਮਗਲਰ ਆਪਾਂ ਸਾਰੇ ਖਤਮ ਕਰਨੇ ਆ। ਮੈਂਬਰ ਹੋਣ ਦੇ ਨਾਤੇ ਇਹ ਸਹੁੰ ਖਾਨਾ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ। ਮੈਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ ਨਹੀਂ ਵਿਕਣ ਦਿਆਂਗਾ। ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗਾ। ਮੇਰੇ ਪਿੰਡ ਵਿੱਚ ਜੋ ਨਸ਼ੇ ਕਰਦੇ ਹਨ, ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ। ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਜ਼ਮਾਨਤ ਨਹੀਂ ਦੇਵਾਂਗਾ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗਾ। ਸਾਰੇ ਪਿੰਡ ਦੇ ਲੋਕਾਂ ਨਾਲ ਮਿਲ ਕੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ।